ਲੈ ਵੀ ਸੱਜਣੋ, ਖੱਦਰ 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 ਪਾਉਣ ਦੇ ਸ਼ੌਕੀਨਾਂ ਲਈ ਵੀਡੀਓ ਲੈ ਆਏ ਆਸਿਫ ਜੀ ਨੇ, ਤਾਂ ਬਾਹਲੇ ਤਰ੍ਹਾਂ ਦੀ ਲਿਆ ਰੱਖੀ ਆ।
ਜੀ ਜੀ
ਹੱਥਾਂ ਨਾਲ ਬਣੀ ਹੋਈ ਵੀ ਦਿਖਾਵਾਂਗੇ ਤੇ ਗਾਂਧੀ ਖੱਦਰ ਬਹੁਤ ਤਰ੍ਹਾਂ ਦੀ ਆਈ ਹਨਾ। ਇੰਨੀ ਇੰਨੀ ਵੈਰਾਈਟੀ ਹੁੰਦੀ ਹੈ ਖੱਦਰ 'ਚ ਵੀ।
ਬਿਲਕੁਲ ਬਿਲਕੁਲ ਜੀ ਬਿਲਕੁਲ। ਇਹ ਤਾਂ ਕੁਛ ਵੀ ਨਹੀਂ, ਹੋਰ ਵੀ ਬਹੁਤ ਸਾਰੀ ਕੁਆਲਿਟੀਆਂ ਹੁੰਦੀਆਂ ਨੇ ਜੀ।
ਅੱਛਾ ਜੀ,
ਹਾਂਜੀ ਹਾਂ, ਇਹ ਦੇਖੋ ਮਸਲਿਨ ਹਾਥ ਖਾਦੀ ਕਹਿੰਦੇ ਨੇ ਇਹਨੂੰ।
ਅੱਛਾ,
ਬਿਲਕੁਲ ਹੀ ਬਸ ਸੌਫਟ ਕੱਪੜਾ, ਜਿਹੜੇ ਕਹਿੰਦੇ ਕੋਈ ਕੱਪੜਾ ਪਾ ਨਹੀਂ ਸਕਦੇ ਅਸੀਂ, ਪੋਲੀਸਟਰ ਕੁਛ ਨਹੀਂ ਪਾ ਸਕਦੇ, ਮੋਟਾ ਕੱਪੜਾ, ਬਸ ਆਹ ਚੀਜ਼ ਹੈ ਜੀ ਉਹਨਾਂ ਵਾਸਤੇ ਪਾਉਣ ਵਾਸਤੇ ਜ਼ਬਰਦਸਤ।
ਪਾ ਲੈਣਾ, ਕੋਈ ਦਿੱਕਤ ਨਹੀਂ।
ਹਾਂਜੀ ਹਾਂਜੀ। ਔਰ ਇਸੇ ਤਰ੍ਹਾਂ ਹੀ ਆਹ ਭਾਜੀ ਮਸਲਿਨ ਦੇ ਅੰਦਰ, ਔਰ ਆਹ ਦੇਖੋ ਬਿਲਕੁਲ ਹੀ ਸੌਫਟ ਕੱਪੜਾ ਹੈਗਾ।
ਠੀਕ ਹੈ। ਹੂੰ
ਇਸੇ ਤਰ੍ਹਾਂ ਆਹ ਚੀਜ਼ ਹੈ ਜੀ, ਸਾਰੀ ਮਤਲਬ ਇੱਕ ਤੇ ਇੱਕ ਕੁਆਲਿਟੀਆਂ ਨੇ। ਜਿਹੜੇ ਕਹਿੰਦੇ ਨੇ ਵੀ ਖੱਦਰ ਐਸੀ ਦੇਵੋ ਜਿਹਨੂੰ ਮਾਵਾ ਆ ਜਾਵੇ, ਆਹ ਦੇਖੋ ਭਾਜੀ ਇਹਨੂੰ ਮਾਵਾ ਆਊਗਾ, ਬਿਲਕੁਲ ਥੋੜ੍ਹਾ ਜਿਹਾ ਮਾਵਾ ਲਗਾਉਂਗਾ ਪੂਰਾ ਇਹਨੇ ਚੱਕ ਲੈਣਾ ਆਪਣੇ ਆਪ।
ਹੂੰ ਅੱਛਾ, ਆਪਣੇ ਕੋਲੇ ਆ ਸ਼ਾਰਟ ਸਮਾਂ ਜੀ, ਜੇ ਕਿਸੇ ਵੀਰ ਨੇ ਲੈਣੀ ਆ ਜਾਣਕਾਰੀ, ਫੋਨ ਨੰਬਰ, ਐਡਰੈਸ ਸਾਰਾ ਕੁਝ ਲਿਖਿਆ ਹੋਇਆ।
ਹਾਂਜੀ
ਮੈਂ ਤਾਂ ਹੁਣ ਹੱਥਾਂ ਨਾਲ ਬਣੀ ਹੋਈ, ਖੱਡੀ ਤੇ ਬਣੀ ਹੋਈ ਖੱਦਰ ਦਿਖਾ ਦਾਂ ਜੀ। ਸਕਿੰਟ ਤੁਹਾਡੇ ਕੋਲੇ 10 ਹੀ ਨੇ।
ਬਿਲਕੁਲ ਜੀ।
ਹਾਂਜੀ,
ਹਲੋ ਆ ਦੇਖੋ ਇਹ ਸਾਰੀ ਨਾ ਕੱਪੜਾ ਲੱਗਿਆ ਹੁੰਦਾ ਇਹਨੂੰ ਬੁਣਤੀ ਵਾਸਤੇ।
ਓਕੇ ਜੀ।
ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਹੱਥਾਂ ਨਾਲ ਬਣੀ ਹੋਈ ਖੱਦਰ ਆ, ਚੱਕ ਲਓ, ਮੌਕਾ ਗਾ। ਮਾਲ ਕਿੰਨਾ ਕੁ ਦੇ ਸਕਦੇ ਹੋ? ਹੈਗਾ ਹੀ ਵਾਧੂ ਕਿ ਥੋੜਾ ਹੀ ਆ?
ਫਿਲਹਾਲ ਦੋ ਥਾਨ ਨੇ ਜੀ ਇਹ ਵੀ।
ਅੱਛਾ ਜੀ, ਹੁਣ ਮੌਕਾ ਸਾਂਭ ਲਓ, ਵੀਡੀਓ ਵੀ ਸ਼ੇਅਰ ਕਰ ਦਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।